ਸ਼੍ਰੀ ਹਰਗੋਬਿੰਦਪੁਰ ਸਾਹਿਬ ਅੰਮ੍ਰਿਤਸਰ ਰੋਡ ਨਜ਼ਦੀਕ ਵਿਸ਼ਵਕਰਮਾ ਫਰਨੀਚਰ ਹਾਊਸ ਵਿੱਚ ਅੱਗ ਲੱਗਣ ਦੀ ਖਬਰ ਮਿਲੀ ਹੈ। ਜਾਣਕਾਰੀ ਮੁਤਾਬਕ ਸ਼ਾਰਟ ਸਰਕਟ ਹੋਣ ਨਾਲ ਵਿਸ਼ਵਕਰਮਾ ਫਰਨੀਚਰ ਹਾਊਸ ਵਿੱਚ ਤਿੰਨ ਮੰਜ਼ਲਾ ਇਮਾਰਤ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਫਰਨੀਚਰ ਹਾਊਸ ਦੇ ਮਾਲਕ ਅਤੇ ਉਸ ਦੀ ਮਾਤਾ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਕਾਫੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਬਟਾਲਾ ਤੋਂ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ ਅਤੇ ਅੱਗ ਤੇ ਕਾਬੂ ਪਾਇਆ ਗਿਆ। ਉੱਥੇ ਹੀ ਸ਼ਹਿਰ ਵਾਸੀਆਂ 'ਚ ਇਹ ਵੀ ਰੋਸ ਪਾਇਆ ਗਿਆ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਨਾ ਹੋਣ ਕਾਰਨ ਕਾਫੀ ਮੁਸ਼ੱਕਤ ਕਰਨੀ ਪਈ। ਉਹਨਾਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਫਾਇਰ ਬ੍ਰਿਗੇਡ ਦੀ ਗੱਡੀ ਮੁਹੱਈਆ ਕੀਤੀ ਜਾਵੇ।
ਤੁਹਾਡਾ?
ਮਲਕੀਤ ਸਿੰਘ।
ਤੇ ਅੱਜ ਇਹ ਘਟਨਾ ਕੀ ਵਾਪਰੀ ਜੀ?
ਇਹ ਬੱਤੀ ਦਾ ਸਰਕਟ ਸ਼ਾਰਟ ਹੋਣ ਕਰਕੇ ਹਰਦੀਪ ਸਿੰਘ ਦੀ ਫਰਨੀਚਰ ਦੀ ਦੁਕਾਨ ਆ।
ਹਾਂਜੀ।
ਉਹਨਾਂ ਦੇ ਉੱਤੇ ਅੱਗ ਲੱਗ ਗਈ। ਉਹ ਗੱਦੇ ਗੁੱਦੇ ਨੂੰ ਵਾਹਵਾ ਅੱਗ ਲੱਗ ਗਈ। ਚਲੋ ਉਹਨਾਂ ਦੇ ਬਚਾਅ ਹੋ ਗਿਆ ਵਾ, ਆਪਣਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਅੱਗਾਂ ਵਾਹਵਾ ਅੱਗ ਲੱਗੀ ਹੋਈ ਆ ਤੇ ਉਹਨਾਂ ਦੀ ਮਾਤਾ ਵੀ ਜਿਹੜੀ ਆ ਉਹ ਵੀ ਹਸਪੀਟਲ 'ਚ ਐਡਮਿਟ ਵਾ ਤੇ ਹਰਦੀਪ ਸਿੰਘ ਜੀ ਐਡਮਿਟ ਵਾ। ਬਾਕੀ ਨਿਆਣੇ ਨੂਣੇ ਜਿਹੜੇ ਆ ਉਹ ਆ ਗਏ, ਬਾਹਰ ਕੱਢ ਲਏ ਉਹਨਾਂ ਨੇ। ਬਾਕੀ ਨੁਕਸਾਨ ਕਾਫੀ ਹੋ ਗਿਆ ਜੀ ਉਹਨਾਂ ਦਾ।
ਤੇ ਕੀ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਇਹ ਬੱਤੀ ਬੰਦ ਹੋ ਗਈ, ਬੱਤੀ ਜਦੋਂ ਬੰਦ ਹੋ ਗਿਆ ਸੀ ਉਦੋਂ ਇੱਕ ਪਟਾਕਾ ਪਿਆ, ਉਹਦੇ ਨਾਲ ਸਰਕਟ ਸ਼ਾਰਟ ਹੋ ਗਿਆ ਬੱਤੀ ਦਾ।
ਠੀਕ ਹੈ।
ਉਦੋਂ ਅੱਗ ਲੱਗੀ ਹੈ, ਜ਼ਿਆਦਾ ਨੁਕਸਾਨ ਹੋ ਗਿਆ ਉਹਨਾਂ ਦਾ।
ਤੇ ਕਿੰਨਾ ਕੁ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਮਾਲੀ ਨੁਕਸਾਨ ਉਹਦਾ ਘੱਟੋ ਘੱਟ 20-22 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਸਾਰਾ ਕੁਝ ਸੜ ਗਿਆ ਉਹਨਾਂ ਦਾ, ਘਰ ਦਾ ਵੀ ਨੁਕਸਾਨ ਹੋ ਗਿਆ, ਜੋ ਫਰਨੀਚਰ ਵਗੈਰਾ ਹੈ ਸਾਰਾ ਕੁਝ ਸੜ ਗਿਆ ਉਹਨਾਂ ਦਾ।
ਠੀਕ ਹੈ। ਤੇ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਕਰਦੇ ਆ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਗਰੀਬ ਦੀ, ਜੋ ਕਿ ਜਿਹੜਾ ਇਹਨਾਂ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਸ੍ਰੀ ਹਰਗੋਬਿੰਦਪੁਰ 'ਚ ਹੋਣੀ ਚਾਹੀਦੀ ਹੈ, ਇਹ ਵੀ ਬਹੁਤ ਲਾਜ਼ਮੀ ਹੈ। ਤੇ ਬਾਕੀ ਸਾਰਾ ਪਤਾ ਹੀ ਆ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਕੀ ਆਪਣਾ?
ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ।
ਤੇ ਅੱਜ ਸ੍ਰੀ ਹਰਗੋਬਿੰਦ ਅੱਗ ਲੱਗੀ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਗ ਦੀ ਕਾਲ ਆਈ ਸਾਨੂੰ 10 ਵੱਜ ਕੇ 1 ਮਿੰਟ ਤੇ।
ਜੀ।
ਤੇ ਪੂਰੇ 10:30 ਵਜੇ ਅਸੀਂ ਦੋ ਫਾਇਰ ਟੈਂਡਰ ਮੌਕੇ ਤੇ ਲੈ ਕੇ ਪਹੁੰਚ ਗਏ ਹਾਂ।
ਠੀਕ ਹੈ ਜੀ।
ਤੇ ਤਕਰੀਬਨ ਤਕਰੀਬਨ ਇਹ ਜਿਹੜੀ ਅੱਗ ਆ ਕੁਛ ਸਵਾ ਕੁ ਘੰਟਾ ਪਹਿਲਾਂ ਦੀ ਲੱਗੀ ਸੀ।
ਓਕੇ।
ਤੇ ਇਹ ਦੁਕਾਨਦਾਰਾਂ ਨੇ ਸਾਨੂੰ ਇਤਲਾਹ ਨਹੀਂ ਦਿੱਤੀ, ਇਹ ਕਿਸੇ ਆਂਢ ਗੁਆਂਢ ਦੇ ਵਿੱਚੋਂ ਇੱਕ ਲੇਡੀਜ਼ ਦੀ ਕਾਲ ਆਈ ਹੈ ਸਾਨੂੰ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਇਹ ਅੱਗ ਬਾਰੇ ਸੂਚਨਾ ਦਿੱਤੀ ਹੈ ਕਿ ਇੱਥੇ ਫਰਨੀਚਰ ਦੀ ਦੁਕਾਨ ਆ ਤਿੰਨ ਮੰਜ਼ਲੀ, ਉਹਨੂੰ ਅੱਗ ਲੱਗ ਗਈ ਹੈ।
ਓਕੇ।
ਤੇ ਅਸੀਂ ਉਸੇ ਵੇਲੇ ਇਮੀਡੀਏਟਲੀ 29 ਮਿੰਟਾਂ 'ਚ ਇੱਥੇ ਪਹੁੰਚ ਗਏ ਹਾਂ। ਪਰ ਉਹ ਤੋਂ ਪਹਿਲਾਂ ਹੀ ਇੱਥੇ ਇੱਕ ਟਰੈਕਟਰ ਜਾ ਰਿਹਾ ਸੀ ਜਿਹੜਾ ਸਪਰੇਅ ਵਾਲਾ ਹੁੰਦਾ।
ਜੀ, ਜੀ, ਜੀ।
ਉਹਦੇ ਪਿੱਛੇ ਪਾਣੀ ਦੀ ਟੈਂਕੀ ਸੀ ਤੇ ਇਹਨਾਂ ਨੇ ਉਹ ਟੈਂਕੀ ਨਾਲ ਹੀ ਪਾਣੀ ਮਾਰ ਕੇ ਅੱਗ ਬੁਝਾ ਲਈ।
ਓਕੇ।
ਤੇ ਇਹ ਜਿਹੜਾ ਅੱਗ ਲੱਗੀ ਆ, ਇਹਦੇ ਵਿੱਚ ਇਹਨਾਂ ਦੇ ਅੰਦਰ ਫੋਮ ਦੇ ਜਿਹੜੇ ਸਪੰਜ ਦੇ ਗੱਦੇ ਜਿਹੇ ਹੁੰਦੇ ਆ, ਉਹੀ ਸੀ ਜ਼ਿਆਦਾਤਰ।
ਓਕੇ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦਾ ਇੱਦਾਂ ਦਾ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਅੰਦਰ ਇਹ ਤਾਂ ਸਿਰਫ ਨਾ ਸਪੰਜ ਹੀ ਸੀ, ਉਹ ਤਾਂ ਸੜ ਕੇ ਸੁਆਹ ਹੋ ਗਈ ਆ। ਉਹ ਸੁਆਹ ਤੋਂ ਹੁਣ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਜੀ ਜੀ।
ਹਾਂਜੀ।
ਧੰਨ-